ਦਾਤੇ ਦੇਖੀ ਤੰਗ ਲੁਕਾਈ, ਦਿੰਦੇ ਨੇ ਮਜਲੂਮ ਦੁਹਾਈ। ਬਣ ਜਾ ਆ ਕੇ ਆਪ ਸਹਾਈ, ਬਣ ਜਾ ਆ ਕੇ ਆਪ ਸਹਾਈ, ਪਾ ਮਨੁੱਖੀ ਜਾਮੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਕਰ ਸੁਲਤਾਨਪੁਰੀ ਦੇ ਘੇਰਾ, ਤੁਰ ਪਏ ਪੰਨੀ ਲਾਈਆਂ ਡੇਰਾ। ਜਿੱਥੇ ਤੋਲੇ ਤੇਰਾ ਤੇਰਾ, ਜਿੱਥੇ ਤੋਲੇ ਤੇਰਾ ਤੇਰਾ, ਛੱਡ ਕੇ ਮੋਦੀ ਖਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਕਰਨੀ ਅੱਜ ਜ਼ੁਲਮ ਦੀ ਫੰਡੀ, ਤੁਰ ਪਏ ਰਸਤੇ ਪਾਉਣ ਪਖੰਡੀ। ਕਰਕੇ ਨਾਲ ਦੋ ਸਾਥੀ ਸੰਗੀ, ਬਾਲੇ ਤੇ ਮਰਦਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਛੱਡ ਕੇ ਭੈਣ ਪੁੱਤ ਪਰਿਵਾਰ, ਚੱਲਿਆ ਭੇਖ ਉਦਾਸੀ ਧਾਰ। ਕਰਨ ਲਈ ਸੱਚ ਦਾ ਪ੍ਰਚਾਰ ਹੈ ਕੜ ਲਿਆ ਬਹਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਬੋਲਣ ਜਦੋਂ ਸੁਰਾਂ ਚੋਂ ਬਾਣੀ, ਸੁਣ ਕੇ ਤਰਦੇ ਪਸ਼ੂ ਪ੍ਰਾਣੀ। ਗਾਉਂਦੇ ਨਹੀਂ ਕੋਈ ਕੂੜ ਕਹਾਣੀ, ਗਾਉਂਦੇ ਨਹੀਂ ਕੋਈ ਕੂੜ ਕਹਾਣੀ, ਛੇੜ ਮੀਰ ਤਰਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ।
ਇਹ ਹੈ ਕੁਦਰਤ ਦੀ ਕੋਈ ਮਾਇਆ, ਰੱਖੀ ਜੋਤ ਆਪ ਤੁਰ ਆਇਆ। ਧਰਤੀ ਉੱਤੇ ਸਵਰਗ ਬਣਾਇਆ, ਜਿੱਥੇ ਕਰਨ ਟਿਕਾਣੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਨੂਰੀ ਚਿਹਰਾ ਰੂਪ ਕਮਾਲਾਂ, ਜਗ ਦੇ ਨੇਤਰ ਵਾਂਗ ਮਸਾਲਾਂ। ਨੂਰੀ ਚਿਹਰਾ ਰੂਪ ਕਮਾਲਾਂ, ਜਗ ਦੇ ਨੇਤਰ ਵਾਂਗ ਮਸਾਲਾਂ। ਤਪਸੀ ਭਰਿਆ ਚੁਸਤ ਖਿਆਲਾਂ, ਸਾਵੇਂ ਗਿਆਨ ਦਿਖਾਣ ਦਿਖਾਣੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਖੜ ਕੇ ਚਰਨ ਦੇ ਵਿੱਚ ਆਣ, ਖੜ ਕੇ ਚਰਨ ਦੇ ਵਿੱਚ ਆਣ ਹੈ ਤਰਸੇਮ ਜੋਗਿੰਦਰ ਮਾਨ। ਦਾਤਾ ਬਖਸ਼ੀ ਨੂਰੀ ਗਿਆਨ, ਦਾਤਾ ਬਖਸ਼ੀ ਨੂਰੀ ਗਿਆਨ, ਆਪ ਦਾ ਜਸ ਕਰਵਾਉਣੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ। ਤੁਰ ਪਏ ਗੁਰੂ ਨਾਨਕ ਨਿਰੰਕਾਰੀ, ਤਾਰਨ ਲਈ ਜਮਾਨੇ ਨੂੰ।